ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰ ਮੌਕੇ ਦਰਬਾਰ ਸਾਹਿਬ ਵਿਖੇ ਅਲੌਕਿਕ ਆਤਿਸ਼ਬਾਜ਼ੀ ਦਾ ਇਹ ਸੁੰਦਰ ਨਜ਼ਾਰਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰ ਮੌਕੇ ਸਚਕਣ ਸ਼੍ਰੀ ਮੰਦਿਰ ਸਾਹਿਬ ਦੇ ਵਿੱਚ ਸ਼ਾਮ ਦੇ ਵੇਲੇ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਅਲੌਕਿਕ ਆਤਿਸ਼ਬਾਜ਼ੀ ਦਾ ਨਜ਼ਾਰਾ ਵੇਖਣ ਨੂੰ ਮਿਲਿਆ ਦਰਬਾਰ ਸਾਹਿਬ ਜਦੋਂ ਰੰਗ ਬਰੰਗੀ ਚਮਕਦਾਰ ਰੌਸ਼ਨੀ ਦੇ ਨਾਲ ਜਿਹੜਾ ਚਮਕ ਉੱਠਿਆ ਇਸੇ ਦਰਮਿਆਨ ਇਹ ਦ੍ਰਿਸ਼ ਸੰਗਤਾਂ ਦੇ ਵੱਲੋਂ ਆਪਣੀ ਅੱਖਾਂ ਦੇ ਵਿੱਚ ਕੈਦ ਕੀਤਾ ਗਿਆ ਆਤਿਸ਼ਬਾਜ਼ੀ ਤੋਂ ਪਹਿਲਾਂ ਸ਼ਿਦਰਬਾਦ ਸਾਹਿਬ ਦੇ ਸਰੋਵਰ ਦੇ ਕਿਨਾਰੇ ਤੇ ਪਰਕਰਮਾ ਦੇ ਵਿੱਚ ਕਿਓ ਦੇ ਦੀਵੇ ਬਾਲੇ ਗਏ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਸ਼ਰਧਾਲੂ ਨੇ ਉਹਨਾਂ ਦੇ ਵੱਲੋਂ ਕਿਓ ਦੇ ਦੀਵੇ ਬਾਲੇ ਜਾਂਦੇ ਨੇ ਇਸ ਦਰਮਿਆਨ ਤੇ ਇਸ ਦਰਮਿਆਨ ਹਰ ਕੋਈ ਸ਼ਾਂਤੀ ਤੇ ਆਤਮਿਕ ਅਨੁਭੂਤੀ ਦੇ ਵਿੱਚ ਡੁੱਬਿਆ ਨਜ਼ਰ ਆਇਆ ਦੱਸਿਏ ਕਿ ਅੰਮ੍ਰਿਤ ਵੇਲੇ ਤੋਂ ਹੀ ਵੱਡੀ ਗਿਣਤੀ 'ਚ ਸੰਗਤਾਂ ਇੱਥੇ ਨਤਮਸਤਕ ਹੁੰਦੀ ਰਹੀ ਪਹੁੰਚੀਆਂ ਤੇ ਲੋਕਿਕ ਆਤਿਸ਼ਬਾਜ਼ੀ ਦਾ ਨਜ਼ਾਰਾ ਵੀ ਵੇਖਣ ਨੂੰ ਮਿਲਿਆ ਹੈ ਬਿੰਨੇ ਆਣਾ ਮੇਰਾ ਬੇਟਾ ਬਿੰਨੇ ਆਣਾ ਬੱਚੀ ਆਪਾ ਜੀ ਕਿਧਰ ਆ ਜਾ ਕਿਧਰ ਬੈਠੋ

ਬਾਈ ਡੀਗਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦਾ ਨਾਮ ਕਰਨੈਲ ਸਿੰਘ ਹੈ ਗੁਰੂ ਰਾਮਦਾਸ ਜੀ ਦੇ ਸਿਰ ਤੇ ਹੱਥ ਰੱਖ ਕੇ ਰੋਜ਼ ਮੈਂ ਦਰਸ਼ਨਾਂ ਲੈ ਆਂਦਿਆਂ ਪਰ ਅੱਜ ਦਾ ਮਹਾਨ ਦਿਹਾੜਾ ਜਾਣਦੇ ਮੈਂ ਇੱਥੇ ਤੋ ਤੇ ਪਹੁੰਚਿਆ ਹਾਂ ਕਿ ਅੱਜ ਸਿੱਖਾਂ ਦੇ ਪਹਿਲੇ ਗੁਰੂ ਭਾਨਦਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਸੀ ਨਨਕਾਣਾ ਸਾਹਿਬ ਵਿਖੇ ਤੋ ਹਰ ਮੰਦਰ ਸਾਹਿਬ ਦੀ ਇੱਕ ਰਵਾਇਤ ਹੈ ਗੁਰੂ ਰਾਮਦਾਸ ਦੇ ਘਰ ਜੋ ਹੈ ਹਰ ਗੁਰੂ ਸਾਹਿਬ ਦਾ ਗੁਰਪੋ ਜੋ ਵੀ ਆਂਦਾ ਉਸ ਨੂੰ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ ਜੇ ਜੋ ਆਪ ਤੁਸੀਂ ਉਹ মিডিਆ ਵਾਲੇ ਤੁਹਾਡੇ ਦੇ ਬੜੇ ਰੱਬ ਦੀ ਕਿਰਪਾ ਹੈ ਤੁਸੀਂ ਸੰਗਤਾਂ ਨੂੰ ਘਰ ਬੈਠੇ ਸਾਰਾ ਨਜ਼ਾਰਾ ਜੋ ਹੈ ਦਿਖਾ ਦਿੰਦੇ ਹੋ ਇਸ ਵੇਲੇ ਦੀਵਾਲਾ ਹੋ ਚੁੱਕੀ ਹੈ ਬੜੀਆਂ ਰੰਗ ਬਰੰਗੀਆਂ ਸਜਾਵਟਾਂ ਨਾਲ ਸਜਾਇਆ ਗਿਆ ਹੈ ਅਸਤਵਾਜੀ ਬੜੇ ਸੋਹਣੇ ਢੰਗ ਨਾਲ ਚਲਾਈ ਗਈ ਹੈ ਪੋਲੂਸ਼ਨ ਦਾ ਖਾਸ ਖਿਆਲ ਰੱਖਿਆ ਗਿਆ ਹੈ ਸੰਗਤਾਂ ਇਤਨੇ ਹਨ ਕਿ ਕੋਈ ਲਫ਼ਜ਼ ਨਹੀਂ ਹੈ ਜਿਹੜੇ ਤੁਹਾਨੂੰ ਬਿਆਨ ਕਰ ਸਕੀਏ ਪਰ ਇਹਦੇ ਨਾਲ ਨਾਲ ਮੈਂ ਅੱਜ ਅੱਜ ਪ੍ਰਣ ਕਰਉ ਗੁਰਪੁਆ ਦੇਨ ਕੇ ਅਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਜੂ ਕਿ ਆਇਆ ਕਰੀਏ ਆਜੋ ਸਾਡੇ ਆਣ ਵਾਲੀ ਪੁੜੀ ਨੂੰ ਆਣ ਵਾਲੀ ਪੀੜੀ ਨੂੰ ਗੁਰੂ ਘਰ ਦੇ ਨਿਯਮ ਅਤੇ ਪਤਾ ਲੱਗਣਾ ਚਾਹੀਦਾ ਹੈ ਗੁਰੂ ਘਰ ਲੰਗਰ ਕੀ ਹੁੰਦਾ ਹੈ ਜਿਹੜਾ ਕਿ ਲੰਗਰ ਗੁਰੂ ਨਾਨਕ ਸਾਹਿਬ ਨੇ ਚਲਾਇਆ ਹੈ ਅੱਜ ਨਵੇਂ ਬੱਚਿਆਂ ਨੂੰ ਪਤਾ ਹੀ ਨਹੀਂ ਗਾ ਲੰਗਰ ਕੀ ਹੈ ਸ਼ਬੀਲ ਕੀ ਹੈ ਅੱਗੇ ਅੰਦਰ ਕਿਸ ਤਰ੍ਹਾਂ ਦੀ ਸਜਾਵਟ ਹੀ ਆਤਿਸ਼ਬਾਜੀ ਤੁਸੀਂ ਦੇਖੀ ਆ ਕਿੰਨਾ ਕੁ ਆਨੰਦ ਆਇਆ ਅੱਜ ਜੀ ਆਨੰਦ ਕਹਿਣ ਤੋਂ ਬਾਅਦ ਹੈ ਇਤਨੇ ਵਧੀਆ ਮੈਂ ਆਪ ਜੀ ਨੂੰ ਪਹਿਲਾਂ ਬੇਨਤੀ ਕੀਤੀ ਅਸਵਾਏ ਢਾਂਗ ਨਾਲ ਚਲਾਏ ਗਏ ਹੈ ਬੜੇ ਸੋਹਣੇ ਢਾਂਗ ਨਾਲ ਚਲਾਏ ਗਏ ਜਿਨ੍ਹਾਂ ਪੋਲੂਸ਼ਨ ਨਹੀਂ ਹੋਇਆ ਪਲੋਚਰ ਕ੍ਰੀਏਟ ਨਹੀਂ ਹੁੰਨਾ ਚਾਹੀਦਾ ਇਹਦੇ ਬਾਰੇ ਅੱਜ ਕਾ ਡਿਮਾਂਡ ਸਾਰੇ ਕਰਦੇ ਹਨ ਪਰ ਐਸੇ ਢੰਗ ਨਾਲ ਚਲਾਇਆ ਗਿਆ ਸਜਾਵਟ ਇੰਨੀ ਕਿ ਵਧੀਆ ਹੈ ਕੋਈ ਲਫਜ਼ ਨਹੀਂ ਹਨ ਜਿਨ੍ਹਾਂ ਲਫਜ਼ਾਂ ਨਾਲ ਉਹਦਾ ਵਰਣਨ ਕੀਤਾ ਜਾ ਕੇ ਤੇ ਸੰਗਤਾਂ ਵੀ ਨਹੀਂ ਪਹੁੰਚੀਆਂ ਜਾਂ ਹਨ ਕਿ ਗਿਣਤੀ ਨਹੀਂ ਕੀਤੀ ਜਾ ਸਕਦੀ ਸਾਰੇ ਇੱਥੇ ਆਗਮਣੇ ਝੋਲੀਆਂ ਭਰ ਰਹੇ ਹਨ ਤੋਂ ਗੁਰੂ ਰਾਮਦਾਸ ਦੇ ਘਰ ਤੋਂ ਅਸੀਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਵਿੰਦਰ ਸਿੰਘ ਭੋਗਪੁਰ ਤੋਂ ਅੱਜ ਦੇ ਦਿਹਾੜੇ ਤੇ ਜਿਵੇਂ ਕਰ ਆਪਣਾ ਸਾਰਿਆਂ ਨੂੰ ਪਤਾ ਆਪ ਨਰਾਇਣ ਖਲਾ ਧਾਰ ਜਗ ਮੈਂ ਪਰਵਰਿਓ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਤੋਂ ਦੇ ਜਗ ਚਾਨਣ ਹੋਆ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਜੋ ਪੂਰੇ ਵਰਲਡ ਦੀਆਂ ਨਾਮ ਗੁਰਨਾਨਕ ਨਾਮ ਲੈਵਾ ਸਿੱਖ ਸੰਗਤਾਂ ਵੱਲੋਂ ਬਹੁਤ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ ਹਰਮੰਦਰ ਸਾਹਿਬ ਵਿਖੇ ਵੀ ਬਹੁਤ ਸੁੰਦਰ ਦੀਪਮਾਲਾ ਕੀਤੀ ਗਈ ਹੈ ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ ਗੁਰੂ ਮਹਾਰਾਜ ਦੀਆਂ ਰਹਿਰਾਸ ਸਾਹਿਬ ਜੀ ਦਾ ਪਾਠ ਚੱਲ ਰਿਹਾ ਹੈ ਥੋੜੇ ਸਮੇਂ ਬਾਅਦ ਹੀ ਬਹੁਤ ਅਲੋਕਿਕ ਆਤਿਸ਼ਬਾਜ਼ੀ ਹੋਏਗੀ ਸੋ ਸਰਬੱਤ ਸੰਗਤਾਂ ਨੂੰ ਇਸ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਖਾਰਗਤ ਬੰਮੇ ਤੋਂ ਆਇਆ ਜੀ ਅ ਅੱਜ ਤਾਂ ਸੰਤਨ ਸਿੰਘ ਜੀ ਉਹਨਾਂ ਦੇ ਪ੍ਰਕਾਸ਼ਪੁਰ ਦਾ ਦੀਵ ਮਾਲਾ ਹੋ ਰਹੀ ਹੈ ਤੁਸੀਂ ਦੀਵੇ ਜਗਾ ਰਹੇ ਸੀ ਕਿ ਉਹਦੇ ਦੀ ਸੀ ਕਿ ਉਹਦੇ ਇਹ ਲੱਗਦਾ ਕਿ ਜਿੱਥੇ ਦੀਵੇ ਜਗਾ ਕੇ ਚਾਨਣ ਕੀਤਾ ਜਾਂਦਾ ਉੱਥੇ ਆਪਣੇ ਮਨ ਦਾ ਚਾਨਣ ਪੁੰਜ ਬਿਲਕੁਲ ਜ਼ਰੂਰੀ ਹਜੇ ਦੀਵਾ ਭਲੇ ਅੰਧੇਰਾ ਜਾਏ ਵੇਦ ਪਾਠ ਮਤ ਪਾਪਾ ਖਾਏ ਇਹ ਗੁਰਬਾਣੀ ਦਾ ਹੀ ਬਚਨ ਹੈ ਇਹ ਸਤਿਗੁਰੂ ਨਾਨਕ ਪਾਤਸ਼ਾਹ ਜੀ ਕੱਲ ਤਾਰਨ ਗੁਰੂ ਨਾਨਕ ਆਇਆ ਉਹਨਾਂ ਨੇ ਜਗਤ ਜਾ ਕੇ ਗਿਆਨ ਦਾ ਪ੍ਰਕਾਸ਼ ਕੀਤਾ ਹੈ ਅੱਜ ਉਹੀ ਪ੍ਰਕਾਸ਼ ਦੀਵ ਮਾਲਾ ਦੇ ਰੂਪ ਦੇ ਵਿੱਚ ਸੰਗਤਾਂ ਸੱਚ ਕਨਸੀਹ ਰਮਨਦਰ ਸਾਹਿਬ ਦੇ ਦੀਵੇ ਬਾਲ ਕੇ ਮਨਾ ਰਹੀਆਂ ਹਨ ਆਪਣੀਆਂ ਜੱਤਾ ਛਲਪੇ ਬਟਾਵਾ ਹਾਜ਼ਰ ਕਰੀਆਂ ਹਨ ਸ਼ਰਧਾ ਦੇ ਫੁੱਲ ਭੇਟ ਕਰੀਆਂ ਹਨ ਇਸ ਸਮੂਹ ਸਮਾਗਮ ਦੇ ਉੱਤੇ ਸਮੂਹ ਸੰਗਤਾਂ ਨੂੰ ਸਹਿਜ ਗੁਰੂ ਨਾਨਕ ਪਾਤਸ਼ਾਹ ਦੇ 556 ਪ੍ਰਕਾਸ਼ ਉੱਤੇ ਲੱਖ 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 ਵਧਾਈ ਹੋਵੇ ਜੀ ਵਾਹਿਗੁਰੂ ਜੀ ਦਾ ਖਲਸਾ ਹਨ ਬਈ ਨਜ਼ਾਰਾ ਦੇਖਣ ਤੋਂ ਬੰਦਾ ਤੁਸੀਂ ਇੰਨੇ ਦੂਰੋਂ ਆਏ ਹੋ ਆਪਸਾ ਜੀ ਬਣੀਏ ਕੀਮਤ ਦਾ ਮਨਮੋਹਕ ਨਜ਼ਾਰਾ ਹੁੰਦਾ ਬਹੁਤ ਹੀ ਅਲੋਕਿਕ ਨਜ਼ਾਰਾ ਹੈ ਜਿਹੜਾ ਜਿਹੜਾ ਇੱਥੇ ਆ ਕੇ ਵੇਖਦਾ ਹੈ ਨਾ ਦੇਖਾ ਹੀ ਪ੍ਰਮਾਨ ਵਾਲੀ ਗੱਲ ਹੈ ਕੈਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਮਾਨ ਇਹ ਤੇ ਆਗੇ ਦੇਖਿਆ ਜਾਂਦਾ ਹੈ ਕਿ ਸੰਗਤਾਂ ਕਿਸ ਤਰ੍ਹਾਂ ਉਤਸ਼ਾਹ ਨਾਲ ਮਨਾਰੀਆਂ ਹਨ ਸੇਵਾਵਾ ਕਰ ਰਹੀਆਂ ਹਨ ਦੀਵੇ ਬਾਲ ਰਹੀਆਂ ਹਨ ਦੀਵੇ ਦੇ ਵਿੱਚ ਤੇਲ ਪਾ ਰਹੀਆਂ ਹਨ ਆਪਣੇ ਹੱਥੀ ਸੇਵਾ ਕਰ ਰਹੀਆਂ ਹਨ ਇਹ ਵੇਖਣ ਵਾਲੀ ਸੇਵਾਵਾ ਹਨ ਔਰ ਇਹ ਵਿਲਖਣ ਹੈ ਉਹ ਜੇ ਇੱਥੇ ਆ ਕੇ ਹੀ ਇਸ ਚੀਜ਼ ਦਾ ਆਨੰਦ ਮਾਣਿਆ ਜਾ ਸਕਦਾ ਠੀਕ ਹੈ ਘਰ ਬੈ ਕੇ ਸੰਗਤਾਂ ਟੀਵੀ ਤੇ ਵੇਖ ਲੈਂਦੀਆਂ ਹਨ ਪਰ ਜੋ ਇੱਥੇ ਆ ਕੇ ਆਪ ਆਪਣੀ ਹੱਥੀ ਸੇਵਾ ਕਰਕੇ ਉਹ ਆਨੰਦ ਮਿਲਦਾ ਹੈ ਉਹ ਇੱਕੋ ਲਖਣ ਹੀ ਹੁੰਦਾ ਹੈ